ਬਿਆਸ ਦਰਿਆ ਕਿਨਾਰੇ ਜਮੀਨ ਪੁੱਟ ਪੁੱਟ ਕੇ ਕੱਢੀ ਲਾਹਣ। 62,000 ਕਿਲੋ ਲਾਹਣ, 70 ਤਰਪਾਲਾਂ, 10 ਪਲਾਸਟਿਕ can ਬਰਾਮਦ, ਤਿੰਨ ਵੱਖ ਵੱਖ ਮਾਮਲੇ ਕੀਤੇ ਦਰਜ। Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਬੀਤੇ ਦਿਨੀ ਸੰਗਰੂਰ ਵਿਖੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੋਈਆਂ ਪੰਜ ਮੌਤਾਂ ਦਾ ਅਸਰ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਵੇਖਣ ਨੂੰ ਮਿਲਿਆ ਹੈ। ਆਬਕਾਰੀ ਵਿਭਾਗ ਨੇ ਪੁਲਿਸ ਦੇ ਸਹਿਯੋਗ ਨਾਲ ਨਜਾਇਜ਼ ਸ਼ਰਾਬ ਲਈ ਬਦਨਾਮ ਹੋ ਚੁੱਕੇ ਬਿਆਸ ਦਰਿਆ ਦੇ ਕਿਨਾਰੇ ਪਿੰਡਾਂ ਵਿੱਚ ਰੇਡ ਕਰਕੇ ਭਾਰੀ ਮਾਤਰਾ ਵਿੱਚ ਨਜਾਇਜ਼ ਸ਼ਰਾਬ ਦਾ ਜ਼ਖੀਰਾ ਬਰਾਮਦ ਕੀਤਾ ਹੈ। ਸ਼ਰਾਬ ਦਰਿਆ ਕਿਨਾਰੇ ਜ਼ਮੀਨ ਵਿੱਚ ਦਬਾਈ ਗਈ ਸੀ ਅਤੇ ਵਿਭਾਗ ਅਤੇ ਪੁਲਿਸ ਦੀ ਸੰਯੁਕਤ ਟੀਮ ਨੇ ਇਹ ਸ਼ਰਾਬ ਦਰਿਆ ਕਿਨਾਰੇ ਜ਼ਮੀਨ ਪੁੱਟ-ਪੁੱਟ ਕੇ ਬਾਹਰ ਕੱਢੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਾਡੇ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਸਖਤ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਾਡੇ ਮਾਨਯੋਗ ਡੀਜੀਪੀ ਪੰਜਾਬ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਇਹ ਮਿਤੀ ਕੱਲ 23/3/24 ਤੇ ਅੱਜ 24/3/24 ਨੂੰ 2 ਦਿਨ ਜਿਹੜਾ ਵਾ ਐਕਸਾਈਜ਼ ਦੇ ਜਿਹੜੇ ਆ ਬਹੁਤ ਵੱਡੇ ਪੱਧਰ ਦੇ ਉੱਤੇ ਸਾਰੇ ਜ਼ਿਲ੍ਹੇ ਵੱਲੋਂ ਜਿਹੜੇ ਆ ਵੱਖ-ਵੱਖ ਥਾਣਿਆਂ ਦੇ ਵਿੱਚ ਰੇਡ ਕੀਤੇ ਗਏ ਆ, ਜਿਹਦੇ ਸਬੰਧ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਨੂੰ ਬਹੁਤ ਜਿਹੜੀ ਭਾਰੀ ਇਹਦੇ ਸਬੰਧ ਦੇ ਵਿੱਚ ਸਫਲਤਾ ਮਿਲਦੇ ਹੋਏ ਬਹੁਤ ਹੈਵੀ ਜਿਹੜੀਆਂ ਇਹਦੀਆਂ ਬਰਾਮਦਗੀਆਂ ਹੋਈਆਂ, ਜਿਹਦੇ ਸਬੰਧ ਦੇ ਵਿੱਚ ਹੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਥਾਣਾ ਭੈਣੀ ਮੀਆਂ ਖਾਂ ਦੇ ਏਰੀਏ ਮੌਜਪੁਰ ਦਰਿਆ ਦੇ ਕੰਢੇ ਦੇ ਉੱਤੇ ਜਿਹੜੇ ਆ ਕੱਲ ਰੇਡ ਕੀਤੇ ਗਏ ਸੀ, ਜਿਹਦੇ ਸਬੰਧ ਦੇ ਵਿੱਚ ਥਾਣਾ ਭੈਣੀ ਮੀਆਂ ਵਿਖੇ ਜਿਹੜੇ ਆ ਤਿੰਨ ਮੁਕੱਦਮੇ ਵੱਖ-ਵੱਖ ਦਰਜ ਕੀਤੇ ਗਏ, ਜਿਨ੍ਹਾਂ ਦੇ ਵਿੱਚ ਜਿਹੜੀ ਆ 4400 ਕਿਲੋ ਲਾਹਣ ਅਤੇ 3.5 ਲੱਖ ਜਿਹੜੀ ਆ ਨਜਾਇਜ਼ ਸ਼ਰਾਬ ਤੋਂ ਉੱਪਰ ਜਿਹੜੀ ਆ ਸਾਨੂੰ ਬਰਾਮਦ ਹੋਈ ਆ। ਇਸੇ ਤਰ੍ਹਾਂ ਹੀ ਅੱਜ ਵੀ ਜਿਹੜੇ ਸਵੇਰੇ ਆ ਸਾਰੇ ਐਸਐਚਓ ਸਾਹਿਬਾਨ ਤੇ ਡੀਐਸਪੀ ਸਾਹਿਬਾਨ ਵੱਲੋਂ ਜਿਹੜੇ ਆ ਆਪੋ ਆਪਣੇ ਥਾਣਿਆਂ ਦੇ ਏਰੀਆ ਦੇ ਵਿੱਚ ਜਿਹੜੇ ਆ ਐਕਸਾਈਜ਼ ਦੇ ਸਬੰਧ ਦੇ ਵਿੱਚ ਜਿਹੜੇ ਰੇਡ ਕੀਤੇ ਗਏ ਆ, ਜਿਹਦੇ ਸਬੰਧ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਜਿਹੜੇ ਆ 12 ਮੁਕੱਦਮੇ ਦਰਜ ਹੋਏ ਆ ਤੇ ਵੱਖ-ਵੱਖ ਜਿਹੜੀਆਂ ਨਜਾਇਜ਼ ਸ਼ਰਾਬ ਦੀਆਂ ਜਿਹੜੀਆਂ ਬਰਾਮਦਗੀਆਂ ਕੀਤੀਆਂ ਗਈਆਂ ਵਾ। ਤੇ ਇਹ ਜਿਹੜੀ ਆ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਜਿਹੜੀਆਂ ਹਦਾਇਤਾਂ ਦੀ ਸਖਤ ਜਿਹੜੀ ਆ ਪਾਲਣਾ ਕਰਦੇ ਹੋਏ ਕੀਤਾ ਗਿਆ ਅਤੇ ਅੱਗੇ ਤੋਂ ਵੀ ਜਿਹੜੇ ਸ਼ਰਾਬ ਕੱਢਣ ਤੇ ਵੇਚਣ ਵਾਲੇ ਆ, ਇਹਨਾਂ ਦੇ ਉੱਤੇ ਪੂਰੀ ਨਕੇਲ ਕੱਸੀ ਜਾਇਆ ਕਰੇਗੀ। ਟੋਟਲ ਜਿਹੜੇ ਆ 12 ਮੁਕੱਦਮੇ ਦਰਜ ਹੋਏ ਆ ਤੇ 12 ਹੀ ਗ੍ਰਿਫਤਾਰੀਆਂ ਹੋ ਚੁੱਕੀਆਂ ਜੀ। ਪਿੰਡ ਭੈਣੀ ਮੀਆਂ ਖਾਂ ਦਾ ਮੌਜਪੁਰ ਆ, ਤਿੱਬੜ ਹੈ, ਬਹਿਰਾਮਪੁਰ ਹੈ, ਸੋਹਲ ਪਿੰਡ ਆ, ਡੀਡਾ ਸਾਂਸੀਆਂ ਵਾ, ਇਹ ਜਿਹੜੇ ਮੇਨ ਪਿੰਡ ਹੌਟਸਪੌਟ ਨੇ।